ਬਹੁਤ ਹੀ ਸਤਿਕਾਰਯੋਗ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ, ਸੀਐਲਪੀ ਲੀਡਰ ਸਾਡੇ ਪੰਜਾਬ ਦੇ, ਅਮਰਪ੍ਰੀਤ ਸਿੰਘ ਲਾਲੀ, ਛੋਟਾ ਵੀਰ, ਸਾਡਾ ਪੁੱਤਰ, ਔਰ ਅਰੁਣ ਡੋਗਰਾ ਜੀ, ਡਿਸਟ੍ਰਿਕਟ ਕਾਂਗਰਸ ਦੇ ਪ੍ਰਧਾਨ ਹੁਸ਼ਿਆਰਪੁਰ ਦੇ, ਸਤਬੀਰ ਸਿੰਘ ਜੀ ਪੱਲੀ ਝਿੱਕੀ ਔਰ ਚੌਟਾਲਾ ਸਾਹਿਬ ਔਰ ਬਾਹਲੇ ਨਾਵਾਂ 'ਚ ਨਾਂ ਪੈਂਦਾ ਹੋਇਆ ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬ, ਸਾਬਕਾ ਸਰਪੰਚ ਸਾਹਿਬ ਤੇ ਵੱਖਰੇ ਵੱਖਰੇ ਪਿੰਡਾਂ ਚੋਂ ਹਲਕਾ ਚੱਬੇਵਾਲ ਤੋਂ ਆਏ ਮੇਰੇ ਸਤਿਕਾਰਯੋਗ ਵੀਰੋ, ਬਜ਼ੁਰਗੋ, ਮਾਤਾਓ, ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਲੀ, ਫੰਕਸ਼ਨ ਤਾਂ ਬੜੇ ਕੀਤੇ, ਦੇਖੇ ਵੀ ਬੜੇ, ਬੁਲਾਰੇ ਵੀ ਬੜੇ ਵੇਖੇ, ਲੇਕਿਨ ਜਿਹੜੀਆਂ ਗੱਲਾਂ ਦਿਲੋਂ ਦਿਲੋਂ ਕੀਤੀਆਂ ਆਪਣੇ ਲੋਕਾਂ ਨਾਲ, ਇਦਾਂ ਦੀਆਂ ਮੈਂ ਕਦੇ ਕਿਸੇ ਲੀਡਰ ਨੂੰ ਨਹੀਂ ਕਰਦੇ ਵੇਖਿਆ। ਔਰ ਜਿਹੜੀ ਸਫ਼ਰ ਦੀ ਕਹਾਣੀ ਸੁਣਾਈ ਬਈ, ਹਰ ਬੰਦਾ ਇਹ ਕਹਿੰਦਾ ਮੈਂ ਤਕੜਾ, ਹਰ ਬੰਦਾ ਕਹਿੰਦਾ ਮੈਂ ਤਾਂ ਜੰਮਦਾ ਹੀ ਲੀਡਰ ਸੀ। ਇਹਨੇ ਹਕੀਕਤ ਬਿਆਨ ਕੀਤੀ, ਲੋਕਾਂ ਦੇ ਮਨ ਨੂੰ ਗੱਲ ਲੱਗਦੀ ਆ, ਇਹ ਤੇਰੇ ਹੀ ਲੋਕ ਆ। ਪਰ ਮੈਂ ਸਾਰਿਆਂ ਦੇ ਸਾਹਮਣੇ ਇੱਕ ਗੱਲ ਕਹਿਣੀ ਚਾਹੁੰਦਾ ਕਿ ਦੁਆਬੇ ਦੇ ਵਿੱਚ ਲੋਕ ਇਕੱਠੇ ਕਰਨੇ ਬਹੁਤੇ ਔਖੇ ਆ। ਪਰ ਮੇਰਾ ਵੀ ਕਪੂਰਥਲਾ ਪੈਂਦਾ, ਮੈਂ ਵੀ ਇੰਨੇ ਬੰਦੇ ਨਹੀਂ ਇਕੱਠੇ ਕਰ ਸਕਦਾ। ਜੇ ਜਿਮਣੀ ਚੋਣ ਚੱਲ ਰਹੀ ਹੋਵੇ ਤੇ ਚਾਰ ਚਾਰ ਛੇ ਛੇ ਜਗ੍ਹਾ ਪ੍ਰੋਗਰਾਮ ਚੱਲ ਰਹੇ ਹੋਣ ਤੇ ਚੱਬੇਵਾਲ ਕਰੀਬ ਚਾਲੀ ਪਿੰਡਾਂ ਤੋਂ ਭਾਵੇਂ ਇੱਕ ਇੱਕ ਦੋ ਦੋ ਹੀ ਹੋਣ, ਔਰ ਇਹ ਆਪਣੇ ਪਿੰਡ ਦਾ ਜੋ ਕੀਤਾ, ਭਾਵੇਂ ਐਮਐਲਏ ਨਹੀਂ ਬਣਿਆ, ਇਹ ਕੋਈ ਛੋਟੀ ਗੱਲ ਨਹੀਂ, ਇਹ ਬਹੁਤ ਵੱਡੀ ਗੱਲ ਹੈ। ਕਈ ਦਫਾ ਐਮਐਲਏ ਨਹੀਂ ਕਰ ਪਾਉਂਦਾ। ਔਰ ਲਾਲੀ ਤੇ ਸਾਡੇ ਵੀਰ ਤੇ ਅੰਬਿਕਾ ਸੋਨੀ ਜੀ ਦਾ ਬਹੁਤ ਵੱਡਾ ਇੱਕ ਥਾਪੜਾ ਰਿਹਾ ਔਰ ਇਹ ਵੀ ਉਹਨਾਂ ਤੋਂ ਇੱਕ ਇੰਚ ਕਦੇ ਬਾਹਰ ਨਹੀਂ ਹੋਇਆ। ਇਹ ਹੁੰਦੀ ਬੰਦੇ ਦੀ ਗੱਲ, ਬੰਦੇ 'ਚ ਕੁਝ ਨਹੀਂ, ਬੰਦੇ ਦੀ ਜ਼ੁਬਾਨ। ਜੇ ਬੰਦਾ ਅੜ ਗਿਆ ਤਾਂ ਅੜ ਗਿਆ। ਲਾਲੀ ਅੜਿਆ ਹੀ ਰਿਹਾ। ਲਾਲੀ ਜੀ, ਤੁਸੀਂ ਜੋ ਕੈਂਡੀਡੇਟ ਦੀ ਚੋਣ ਕਰਵਾਈ ਆ, ਡੋਗਰਾ ਸਾਹਿਬ, ਤੁਸੀਂ ਵੀ ਮੈਂ ਸਮਝਦਾ ਕਿ ਸਹੀ ਕੈਂਡੀਡੇਟ ਚੁਣਿਆ, ਹੋਣਹਾਰ ਹੈ, ਪੜ੍ਹਿਆ ਲਿਖਿਆ, ਔਰ ਮੈਨੂੰ ਪੂਰਾ ਭਰੋਸਾ ਕਿ ਉਹ ਲੋਕਾਂ ਨਾਲ ਖੜਾ ਹੋਵੇਗਾ। ਔਰ ਗੱਲ ਹੈ, ਆਪਣੇ ਕੰਮ ਕਿੱਥੇ ਪੈਂਦੇ ਆ? ਡਿਸਟ੍ਰਿਕਟ ਲੈਵਲ ਤੇ ਜ਼ਿਆਦਾਤਰ। ਇੱਥੇ ਆਏ ਤਾਂ ਕਈ ਦਫਾ ਤਕੜੇ ਸਰਪੰਚ ਵੀ ਕੰਮ ਕਰਾ ਦਿੰਦੇ ਆ। ਉਥੇ ਕਚਹਿਰੀ 'ਚੋਂ ਬੈਠਾ, ਕਿਤੇ ਤੋਂ ਦਰਖਾਸਤ ਲਾਉਣ ਦੀ ਲੋੜ ਨਹੀਂ, ਉਹਨੇ ਖੁਦ ਲਿਖ ਕੇ ਤਾਂ ਅੱਗੇ ਕਰ ਦੇਣਾ ਕੰਮ। ਔਰ ਰਹੀ ਗੱਲ, ਥੋੜਾ ਜਿਹਾ ਮੈਂ ਚੱਬੇ ਸਾਹਿਬ, ਚੱਬੇਵਾਲ ਸਾਹਿਬ, ਰਾਜਕੁਮਾਰ ਰਾਜ ਚੱਬੇਵਾਲ ਬਾਰੇ ਜ਼ਰੂਰ ਜ਼ਿਕਰ ਕਰਨਾ ਚਾਹੂੰਗਾ। ਬੜਾ ਕੁਝ ਪਾਰਟੀ ਨੇ ਦਿੱਤਾ, ਐਮਐਲਏ ਬਣਾਇਆ ਤਿੰਨ ਵਾਰ, ਔਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਡਿਪਟੀ ਲੀਡਰ ਆਪਣੇ ਹਾਊਸ ਦਾ ਚੁਣਿਆ ਉਹਨਾਂ ਨੂੰ। ਇਹ ਕੋਈ ਛੋਟੀ ਗੱਲ ਹੈ? ਬੜੇ ਬੜੇ ਸੀਨੀਅਰ ਬੰਦੇ ਉਹਦੇ ਤੋਂ ਬੈਠੇ ਸੀਗੇ। ਲੇਕਿਨ ਗੱਲ ਆ ਕਿ ਸਾਡੀ ਪਾਰਟੀ ਵਿਸ਼ਵਾਸ ਰੱਖਦੀ ਆ ਕਿ ਹਰ ਕਮਿਊਨਿਟੀ ਨੂੰ ਐਡਜਸਟ ਕੀਤਾ ਜਾਵੇ ਤੇ ਮਾਣ ਤਾਣ ਦਿੱਤਾ ਜਾਵੇ। ਉਹ ਮਾਣ ਤਾਣ ਚੱਬੇਵਾਲ ਸਾਹਿਬ ਨੂੰ ਦਿੱਤਾ ਗਿਆ, ਲੇਕਿਨ ਮਰਜ਼ੀ ਉਹਨਾਂ ਦੀ। ਮੈਂ ਇੱਕ ਗੱਲ ਬਾਜਵਾ ਸਾਹਿਬ ਨੂੰ ਕਹਿ ਕੇ ਜਾਵਾਂਗਾ, ਕਿਉਂਕਿ ਮੇਰੇ ਨਾਲ ਸੀਨੀਅਰ ਨੇ, ਲੀਡਰ ਨੇ, ਸੀਐਲਪੀ ਦੇ ਲੀਡਰ ਨੇ। ਮੇਰਾ ਹੋ ਸਕਦਾ ਤੁਹਾਨੂੰ ਭਰੋਸਾ ਓਨਾ ਜ਼ਿਆਦਾ ਨਾ ਚੰਗਾ ਲੱਗੇ, ਕਿਉਂ ਲੋਕਾਂ ਦੇ ਮਨ 'ਚ ਇੱਕ ਸ਼ੰਕਾ ਬਾਜਵਾ ਸਾਹਿਬ, ਲੋਕ ਕਹਿੰਦੇ ਆ ਸਤਾਈ ਦੇ ਵਿੱਚ ਇਹਨੇ ਵਾਪਸ ਆ ਜਾਣਾ। ਮੈਂ ਮੈਂ ਤਾਂ ਕਰੂੰਗਾ ਵਿਰੋਧ, ਵਾਅਦਾ ਬਾਜਵਾ ਸਾਹਿਬ ਨੇ ਕਰਕੇ ਜਾਣਾ। ਜੇ ਮੰਨ ਲਓ ਜੇ ਮੰਨ ਲਓ ਵੈਸੇ ਤਾਂ ਗੈਰਤਮੰਦ ਬੰਦਾ, ਉਹਨੂੰ ਵਾਪਸ ਮੁੜਨਾ ਹੀ ਨਹੀਂ ਚਾਹੀਦਾ। ਹੁਣ ਠੀਕ ਹੈ, ਇੱਕ ਅੱਧੀ ਵਾਰ ਹੋ ਗਿਆ ਜੋ ਹੋ ਗਿਆ, ਕਿ ਬਾਰ-ਬਾਰ ਇਹੀ ਕੰਮ ਕਰੀ ਤੁਰੀ ਜਾਓ। ਤੇ ਇਹਦੇ ਬਾਰੇ ਗੱਲ ਬਾਜਵਾ ਸਾਹਿਬ ਕਰਨਗੇ। ਜੇ ਇਸ ਹਲਕੇ ਦੇ ਵਿੱਚ ਬਾਈ ਇਲੈਕਸ਼ਨ ਆ ਜਾਏ, ਵਿਆਹ ਵਰਗਾ ਮਾਹੌਲ ਹੁੰਦਾ, ਸੜਕਾਂ ਪੱਟੀਆਂ ਹੁੰਦੀਆਂ, ਟੁੱਟੀਆਂ ਜਿਹੜੀਆਂ ਉਹਨਾਂ ਨੂੰ ਪੱਟ ਕੇ ਦੁਬਾਰਾ ਬਣਾ ਰਹੇ ਹੁੰਦੇ ਆ, ਕਿਤੇ ਲੁੱਕ ਪੈ ਰਹੀ ਹੁੰਦੀ ਆ, ਕਿਤੇ ਸੜਕ ਚੌੜੀ ਕਰ ਰਹੇ ਹੁੰਦੇ ਆ, ਕਿਤੇ ਨਵੀਂ ਸੜਕ ਬਣਾ ਰਹੇ ਹੁੰਦੇ ਆ। ਗਲੀਆਂ ਲੋਕਾਂ ਦੀਆਂ ਪਿੰਡਾਂ 'ਚ ਪੱਟੀਆਂ ਹੁੰਦੀਆਂ, ਕਿਤੇ ਪਾਈਪ ਪੈ ਰਿਹਾ ਹੁੰਦਾ ਪਾਣੀ ਦਾ, ਕਿਤੇ ਸੀਵਰੇਜ ਦਾ, ਕਿਤੇ ਛੱਪੜ ਬਣ ਰਿਹਾ ਹੁੰਦਾ। ਲੇਕਿਨ ਮੈਨੂੰ ਇੱਥੇ ਕੁਝ ਬਣਦਾ ਨਜ਼ਰ ਨਹੀਂ ਆਇਆ। ਇਸ ਹਲਕੇ ਦੀ ਅਗਰ ਗੱਲ ਕਰੀਏ, ਤੇ ਬੇਰੋਜ਼ਗਾਰੀ, ਪੜ੍ਹੇ ਲਿਖੇ ਲੋਕ ਸਾਰਿਆਂ ਨਾਲੋਂ ਵੱਧ ਸਾਰੇ ਪੰਜਾਬ 'ਚ ਅਗਰ ਨੇ ਤਾਂ ਜ਼ਿਲ੍ਹੇ ਹੁਸ਼ਿਆਰਪੁਰ 'ਚ। ਸੂਝਵਾਨ ਲੋਕ ਨੇ, ਅਫਸਰ ਦੇਖੋ ਆਈਏਐਸ, ਆਈਪੀਐਸ, ਆਈਆਰਐਸ, ਤੇ ਸਾਡੇ ਥੱਲੇ ਤੇ ਪੰਜਾਬ 'ਚ ਪੀਸੀਐਸ, ਪੀਪੀਐਸ ਤੇ ਥੱਲੇ ਜਿੰਨੇ ਵੀ ਆ ਮੁਲਾਜ਼ਮ ਜ਼ਿਆਦਾਤਰ ਹੁਸ਼ਿਆਰਪੁਰ ਦੇ, ਅਧਿਆਪਕ ਜ਼ਿਆਦਾ ਜ਼ਿਆਦਾਤਰ ਹੁਸ਼ਿਆਰਪੁਰ ਦੇ, ਲੇਕਿਨ ਹੁਸ਼ਿਆਰਪੁਰ ਉਹ ਹੁਸ਼ਿਆਰਪੁਰ ਰਹਿਣ ਨਹੀਂ ਦਿੱਤਾ। ਇਹ ਚੱਬੇਵਾਲ ਸਾਹਿਬ ਦਾ ਇਲਾਕਾ ਬਹੁਤ ਮੈਂ ਸਮਝਦਾ ਅਗਾਂਹ ਵਧੂ ਇਲਾਕਾ ਹੋਣਾ ਚਾਹੀਦਾ ਸੀ। ਮੈਂ ਸੋਚਿਆ ਤਿੰਨ ਵਾਰ ਐਮਐਲਏ ਰਹੇ ਨੇ, ਕੋਈ ਕਾਰਖਾਨੇ ਲਵਾਏ ਹੋਣਗੇ ਕਿ ਭਾਈ ਇੱਥੇ ਲੋਕਾਂ ਨੂੰ, ਬੇਰੁਜ਼ਗਾਰ ਨੂੰ ਰੋਜ਼ਗਾਰ ਮਿਲੇਗਾ। ਮੈਨੂੰ ਨਹੀਂ ਦੱਸਿਆ। ਗੱਲ ਆ, ਮੈਂ ਸੋਚਦਾ ਸੀਗਾ ਕਿ ਨੌਜਵਾਨਾਂ ਨੂੰ ਕੋਈ ਸਿੱਖਿਆ ਲਈ ਨਵਾਂ ਕਾਲਜ ਖੋਲਣਗੇ, ਕੋਈ ਲੜਕੀਆਂ ਦਾ ਕਾਲਜ ਖੋਲਣਗੇ। ਔਰ ਮੈਂ ਦੇਖਿਆ ਕਿ ਵੀ ਆ ਜਿਹੜੀ ਤੁਹਾਡੀ ਨਹਿਰ ਜਾਂਦੀ ਆ ਮੀ ਕਿੰਨੀ ਦੂਰ ਹੈ ਹੁਸ਼ਿਆਰਪੁਰ ਤੋਂ, ਇੱਥੇ ਚਾਹੀਦਾ ਲੜਕੀਆਂ ਦਾ ਕਾਲਜ, ਸਾਡੀਆਂ ਬੇਟੀਆਂ ਇੰਨੀ ਦੂਰ ਕਿਉਂ ਜਾਣ? ਮਸਲੇ ਬੜੇ ਨੇ, ਕਿਸਾਨੀ ਤੇ ਇਹ ਫੇਲ ਹੋ ਗਏ, ਜਿੱਥੇ ਭਾਰਤ ਸਰਕਾਰ ਜ਼ਿੰਮੇਵਾਰ ਆ, ਸਾਡਾ ਮਾਲ ਨਹੀਂ ਚੁਕਾਇਆ, ਇਹਨਾਂ ਨੇ ਤਕਾਜ਼ਾ ਨਹੀਂ ਕੀਤਾ। ਮੈਂ ਕਿਹਾ ਤੋਂ ਆਪਾਂ ਪੈਸੇ ਦੇ ਦਈਏ, ਉਹਦਾ ਵਿਆਜ ਲੈਣਾ ਹੋਵੇ ਤਕਾਜ਼ਾ ਤਾਂ ਕਰਨਾ ਪੈਂਦਾ ਨਾ। ਜੇ ਅਸੀਂ ਤਕਾਜ਼ਾ ਨਹੀਂ ਕੀਤਾ, ਉਹਨਾਂ ਨੇ ਮਾਲ ਨਹੀਂ ਚੱਕਿਆ। ਅੱਜ ਕੀ ਬਣੂ ਕਿਸਾਨ ਦਾ? ਇਸ ਸਾਲ ਰੁੜ ਖੁੜ ਕੇ ਦੋ ਤਿੰਨ ਸੌ ਰੁਪਏ ਕੁਇੰਟਲ ਘੱਟ ਰੇਟ ਤੇ ਮਾਲ ਵਿਕ ਰਿਹਾ, ਅਗਲੇ ਸਾਲ ਪੰਜ ਸੌ ਰੁਪਏ ਘੱਟ ਵਿਕੂਗਾ, ਕਿਉਂਕਿ ਜਦ ਇਸ ਸਾਲ ਦਾ ਨਹੀਂ ਚੱਕਿਆ ਗਿਆ, ਪਿਛਲੇ ਸਾਲ ਦਾ ਨਹੀਂ ਚੱਕਿਆ ਗਿਆ, ਇਸ ਸਾਲ ਦਾ ਕਿਉਂ ਨਹੀਂ ਚੱਕਣਾ? ਸੋ ਕਿਸਾਨ ਆਪਣੀ ਜਗ੍ਹਾ ਔਖਾ, ਮਜ਼ਦੂਰ ਵੀ ਮੰਡੀਆਂ ਚ ਰੁਲੇ ਨੇ। ਇਹ ਇਲਾਕਾ ਇਹ ਆ ਤੁਹਾਡੇ ਵਾਲਾ ਨਹੀਂ, ਇਹ ਤਾਂ ਥੋੜੇ ਕਿਲੋਮੀਟਰ ਦੋ ਕਿਲੋਮੀਟਰ ਉੱਪਰ ਚੱਲ ਜਾਈਏ ਤੇ ਆਲੂ, ਅਗੇਤੇ ਆਲੂ, ਅਗੇਤੇ ਮਟਰਾਂ ਦਾ ਇਲਾਕਾ। ਮੈਨੂੰ ਬੜਾ ਅਫਸੋਸ ਹੁੰਦਾ ਜਦ ਮੈਂ ਪਿੰਡਾਂ 'ਚ ਤੁਰਦਾ, ਦੇਖਦਾ ਕਿ ਤੀਲਾ ਤੀਲਾ ਆਲੂ ਦਾ ਤੇ ਤੀਲਾ ਤੀਲਾ ਸਿੱਧਾ ਹੀ ਤੁਰਿਆ ਜਾਂਦਾ, ਦੋ ਦੋ ਫਲੀਆਂ ਮਟਰਾਂ ਨੂੰ। ਜ਼ਿਮੀਂਦਾਰ ਦਾ ਕੀ ਬਣੂਗਾ? ਸੋ ਗੱਲ ਗੱਲਾਂ ਤੇ ਬਹੁਤ ਨੇ ਔਰ ਗੱਲਾਂ ਬਾਜਵਾ ਸਾਹਿਬ ਨੇ ਵੀ ਕਰਨੀਆਂ। ਰਾਸ਼ਨ ਕਾਰਡ ਤੁਹਾਡੇ ਕੱਟੇ, ਪੰਦਰਾਂ ਕਿਲੋ ਦੀ ਜਗ੍ਹਾ ਪੰਜ ਕਿਲੋ ਦਾਣੇ ਤੁਹਾਨੂੰ ਮਿਲਣ ਲੱਗ ਪਏ, ਹਜ਼ਾਰ ਰੁਪਈਆ ਲੋਕ ਉਡੀਕਦੇ। ਗੱਲਾਂ ਬਹੁਤ ਨੇ, ਵਿਸਤਾਰ ਚ ਕਰਨਗੇ ਬਾਜਵਾ ਸਾਹਿਬ। ਮੈਨੂੰ ਜਾਣਾ ਪੈਣਾ ਅੱਗੇ, ਬਾਜਵਾ ਸਾਹਿਬ ਤੋਂ ਲੈ ਕੇ ਜਾਵਾਂਗਾ, ਕਿਉਂਕਿ ਪਿੰਡ ਭਾਮ ਦੇ ਵਿੱਚ ਵੀ ਚੰਨੀ ਸਾਹਿਬ ਦਾ ਪ੍ਰੋਗਰਾਮ ਹੈ। ਲਾਲੀ ਵੀਰ ਤੇਰਾ ਪਿਆਰ ਵੇਖ ਕੇ ਲੋਕਾਂ 'ਚ, ਹਾਂਜੀ, ਮੈਨੂੰ ਖੁਸ਼ੀ ਬੜੀ ਹੋਈ ਆ। ਜੇ ਸਾਡੀ ਡਿਊਟੀ ਲੱਗੀ ਤੇ ਤੇਰਾ ਕੰਮ ਦੇਖਣ ਨੂੰ ਮਿਲਿਆ, ਜੇ ਨਾ ਲੱਗਦੀ ਪਤਾ ਹੀ ਨਹੀਂ ਲੱਗਦਾ। ਲੇਕਿਨ ਤੂੰ ਭਾਈ, ਤੂੰ ਤਾਂ ਸਾਰੇ ਹਿੰਦੁਸਤਾਨ 'ਚ ਕੰਮ ਕੀਤਾ, ਹਾਈ ਕਮਾਂਡ ਨੂੰ ਪਤਾ ਤੇਰਾ। ਸੋ ਬਹੁਤ ਜ਼ਿਆਦਾ ਨਾ ਬੋਲਦਾ ਹੋਇਆ ਇੰਨੀ ਬੇਨਤੀ ਕਰਾਂਗਾ। ਦੇਖੋ, ਰਿਸ਼ਤੇਦਾਰੀਆਂ ਤੇ ਪਿੰਡਾਂ 'ਚ ਗਿਣਾਉਣ ਲੱਗ ਪਿਆ ਤੇ ਬੜਿਆਂ ਨੇ ਗੁੱਸੇ ਹੋ ਜਾਣਾ। ਇੱਥੇ ਹੀ ਅਵਤਾਰ ਸਿੰਘ ਬੈਠਾ ਗਿੱਲ, ਖੈਰੜੀ ਸ਼ੇਰਾਂ ਵਾਲਾ ਆ, ਹੋਰ ਬਹੁਤ ਨੇ, ਬਹੁਤ ਆਪਣੇ ਸੱਜਣ ਆ, ਤੁਹਾਡੇ ਸਾਰਿਆਂ ਦੇ ਰਿਣੀ ਆ। ਇੱਕ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਕਿ ਰਾਣੇ ਨੇ ਫੋਨ ਨੰਬਰ ਨਹੀਂ ਬਦਲਿਆ ਜਿੱਦਣ ਦਾ ਲਿਆ, ਜਿੱਦਣ ਦਾ ਮੈਂ ਲਿਆ ਬਦਲਿਆ ਨਹੀਂ, ਔਰ ਕਿਸੇ ਦਾ ਮੈਂ ਨੰਬਰ ਫੀਡ ਨਹੀਂ ਕਰਦਾ, ਹਰੇਕ ਦਾ ਫੋਨ ਚੱਕਦਾ। ਜੇ ਉਦੋਂ ਨਾ ਚੱਕੂ ਤੇ ਦੋ ਘੰਟੇ ਬਾਅਦ, ਦੋ ਘੰਟੇ ਨਹੀਂ ਤਾਂ ਅਗਲੇ ਦਿਨ ਵਾਪਸ ਫੋਨ ਜ਼ਰੂਰ ਕਰੂੰਗਾ। ਆ ਤਰਨ ਤਰਨ ਵਾਲੇ ਬੈਠੇ ਇੱਥੇ, ਇਹ ਪੱਤਰਕਾਰ ਵੀ ਨੇ, ਤੇ ਇਹਨਾਂ ਨੂੰ ਪੁੱਛ ਲਓ, ਤਰਨ ਤਾਰਨ ਤਾਈਂ ਤੇ ਛੱਡੀ ਦੇ ਨਹੀਂ, ਕਪੂਰਥਲਾ, ਜਲੰਧਰ ਨੋ ਪ੍ਰੋਬਲਮ। ਸੋ ਵੀਰੋ ਮੇਰਿਓ, ਉਦਾਂ ਤੇ ਤੁਹਾਡਾ ਪ੍ਰਧਾਨ ਬਹੁਤ ਤਕੜਾ, ਲਾਲੀ ਬਹੁਤ ਤਕੜਾ, ਔਰ ਸਾਡਾ ਕੈਂਡੀਡੇਟ ਵੀ ਬੜਾ ਤਕੜਾ, ਲੇਕਿਨ ਜੇ ਕਿਤੇ ਲੋੜ ਪਵੇ ਆਪਾਂ ਅੱਧੀ ਰਾਤ ਵੀ ਹਾਜ਼ਰ ਆ। ਅੱਧੀ ਰਾਤ ਦਾ ਮਤਲਬ ਇਹ ਕਿ ਜਦੋਂ ਮੈਂ ਸੌਣਾ ਮੈਂ ਬੰਦ ਕਰ ਦਿੰਦਾ। ਕਿਤੇ ਸੋਚੋ ਕਿ ਰਾਤ ਨੂੰ ਡੇਢ ਕੁ ਵਜੇ ਫੋਨ ਕੀਤਾ, ਰਾਣੇ ਨੇ ਚੱਕਿਆ ਨਹੀਂ, ਬੜਾ ਝੂਠਾ। ਬਈ ਜਦੋਂ ਮੈਂ ਸੌ ਸੌਣਾ ਦਸ ਵਜੇ ਸੌਂ ਜਾ, ਗਿਆਰਾਂ ਸੌਂ ਜਾ, ਬੰਦ ਕਰ ਦਿੰਦਾ, ਸੱਤ ਉੱਠ ਜਾ, ਅੱਠ ਉੱਠ ਜਾ, ਚਾਲੂ ਕਰ ਲੈਣਾ। ਸੋ ਜੀ ਸਦਕੇ ਫੋਨ ਕਰੋ, ਤੁਹਾਡੇ ਨਾਲ ਖੜੇ ਆ ਔਰ ਮਜ਼ਬੂਤੀ ਨਾਲ। ਦੇਖੋ ਚੱਬੇਵਾਲ ਵਾਲਿਓ, ਇਹ ਸਤਾਈ ਦੀ ਚੋਣ ਆ, ਉਹ ਉਹ ਤਾਂ ਸਾਨੂੰ ਰੇਸ 'ਚ ਨਹੀਂ ਗਿਣਦੇ, ਹੁਣ ਗਿਣਨ ਲੱਗ ਪਏ ਆ, ਹੁਣ ਗਿਣਨ ਲੱਗ ਪਏ ਆ। ਲੇਕਿਨ ਜਿੱਤਰ ਜਿਤਾ ਦਿਓ ਤੇ ਸਤਾਈ ਦੇ ਵਿੱਚ ਮੌਜਾਂ ਹੀ ਮੌਜਾਂ। ਲਾਲੀ ਤੇਰਾ, ਡੋਗਰੇ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਆ, ਭਾਰੀ ਇਕੱਠ ਕੀਤਾ, ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਪੰਜਾਬ।